ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮਾਂ ਆਪਣੀ ਧੀ ਨੂੰ ਛੱਡ ਕੇ ਕੈਨੇਡਾ ਜਾ ਰਹੀ ਹੈ। ਦੇਖੋ ਕਿਵੇਂ ਏਅਰਪੋਰਟ ਤੇ ਮਾਂ ਆਪਣੀ ਧੀ ਨੂੰ ਜੱਫੀ ਵਿੱਚ ਲੈ ਕੇ ਭਾਵੁਕ ਹੋ ਜਾਂਦੀ ਹੈ। ਬਹੁਤ ਔਖਾ ਹੈ ਘਰ ਪਰਿਵਾਰ ਛੱਡ ਕੇ ਜਾਣਾ, ਖਾਸ ਕਰਕੇ ਬੱਚਿਆਂ ਨੂੰ ਛੱਡ ਕੇ ਜਾਣਾ ਇੱਕ ਮਾਂ ਲਈ ਬਹੁਤ ਔਖਾ ਹੈ, ਪਰ ਮਜਬੂਰੀਆਂ ਸਭ ਕੁਝ ਕਰਾ ਦਿੰਦੀਆਂ ਹਨ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਅਸੀਂ ਪਹਿਲਾਂ ਸੀ ਬੇਰੰਗ, ਸਾਨੂੰ ਤੂੰ ਚਾੜ੍ਹੇ ਰੰਗ, ਜਾਣੀ ਖੁਸ਼ੀਆਂ।